ਪੰਜਾਬ ਸਰਕਾਰ ਵੱਲੋਂ ਨਗਰ ਕੌਂਸਲ ਅਤੇ GMADA ਵਿੱਚ ਵਧਾਈਆਂ ਗਈਆਂ ਫੀਸਾਂ ਦੇ ਵਿਰੋਧ ਵਿੱਚ ਬਿਲਡਰ ਤੇ ਡਿਵੈਲਪਰਾਂ ਵੱਲੋਂ ਮੀਟਿੰਗ ਕੀਤੀ ਗਈ। ਇਸ ਮੌਕੇ ਤੇ ਇਹਨਾਂ ਦਾ ਕਹਿਣਾ ਹੈ ਕਿ ਵਧਾਈਆਂ ਗਈਆਂ ਫੀਸਾਂ ਦੇ ਕਾਰਨ ਬਿਲਡਰ ਤੇ ਡਿਵੈਲਪਰਾਂ ਵਿੱਚ ਉਥਲ-ਪੁਥਲ ਹੋ ਗਈ ਹੈ, ਕਿਉਂਕਿ ਪੰਜਾਬ ਦੇ ਵਿੱਚ ਕੰਮ ਕਰ ਰਹੇ ਬਿਲਡਰ ਦੂਜੇ ਰਾਜਾਂ ਵਿੱਚ ਜਾਣ ਨੂੰ ਮਜਬੂਰ ਹਨ। ਇਸ ਮੌਕੇ ਤੇ Harminder Singh Mavi ਦਾ ਕਹਿਣਾ ਹੈ ਕਿ ਸਰਕਾਰ ਆਪਣਾ ਫੈਸਲਾ ਵਾਪਸ ਲਵੇ।
ਅੱਜ ਏਅਰਪੋਰਟ ਰੋਡ ਤੇ ਰਜੰਟਾ ਹੋਟਲ ਦੇ ਵਿੱਚ ਮੋਹਾਲੀ ਜ਼ਿਲ੍ਹੇ ਦੇ ਵੱਡੇ ਬਿਲਡਰ ਤੇ ਡਿਵੈਲਪਰਾਂ ਦੀ ਇੱਕ ਮੀਟਿੰਗ ਹੋਈ ਹੈ, ਜਿਸ ਵਿੱਚ ਮਸਲਾ ਸੀ ਕਿ ਪੰਜਾਬ ਸਰਕਾਰ ਨੇ ਮਿਊਨਿਸਪਲ ਕਮੇਟੀਆਂ ਦੇ ਵਿੱਚ, GMADA 'ਚ, ਰੈਰਾ 'ਚ ਫੀਸਾਂ ਦੇ ਵਿੱਚ ਬਹੁਤ ਵੱਡਾ ਵਾਧਾ ਕੀਤਾ, ਜਦੋਂ ਕਿ ਇਹ 300 ਤੋਂ 400% ਪ੍ਰਤੀਸ਼ਤ ਫੀਸਾਂ ਦੇ ਵਿੱਚ ਵਾਧਾ ਕੀਤਾ। ਅੱਜ ਉਹਦੇ ਵਿਰੋਧ 'ਚ ਇਹ ਮਸਲੇ ਵਿਚਾਰਨ ਦੇ ਲਈ ਅੱਜ ਸਾਰੇ ਡਿਵੈਲਪਰ ਇਕੱਠੇ ਹੋਏ ਸੀ। ਉਹਨਾਂ ਨੇ ਸਰਕਾਰ ਨੂੰ ਇੱਕ ਚੇਤਾਵਨੀ ਵੀ ਦਿੱਤੀ ਹੈ ਕਿ ਪੰਜਾਬ ਸਰਕਾਰ ਜੋ ਇਹ ਫੈਸਲੇ ਲਏ ਗਏ ਨੇ, ਇਹਨਾਂ 'ਤੇ ਮੁੜ ਵਿਚਾਰ ਕਰੇ ਅਤੇ ਵਧੀਆਂ ਹੋਈਆਂ ਫੀਸਾਂ ਨੂੰ ਵਾਪਸ ਲਵੇ, ਨਹੀਂ ਤਾਂ ਫੈਸਲਾ ਅੱਜ ਇਹ ਹੋਇਆ ਕਿ ਜਿਹੜੇ ਵੱਡੇ ਬਿਲਡਰ ਅਤੇ ਡਿਵੈਲਪਰ ਨੇ ਉਹ ਪੰਜਾਬ ਦੇ ਵਿੱਚੋਂ ਕੰਮ ਛੱਡ ਕੇ ਦੂਜੀਆਂ ਸਟੇਟਾਂ ਵਿੱਚ ਜਾਣ ਲਈ ਮਜਬੂਰ ਹੋ ਜਾਣਗੇ। ਔਰ ਉੱਥੇ ਇਹ ਵੀ ਗੱਲ ਉੱਭਰ ਕੇ ਆਈ ਹੈ ਕਿ ਜਿਹੜੇ ਛੋਟੇ ਕੋਈ ਵਪਾਰੀ ਬਿਲਡਰ ਜਾਂ ਕੋਈ ਜਿਹੜੇ 2, 4, 5 ਪਲਾਟ ਲੈ ਕੇ ਬਿਲਡਰਾਂ ਤੋਂ ਕੋਠੀਆਂ ਬਣਾ ਕੇ ਜਾਂ ਫਲੈਟ ਬਣਾ ਕੇ ਵੇਚਦੇ ਸੀਗੇ, ਆਪਣੇ ਰੁਜ਼ਗਾਰ 'ਤੇ ਲੱਗੇ ਹੋਏ ਸੀ, ਉਹਨਾਂ ਲਈ ਤਾਂ ਬੜੀ ਮੁਸ਼ਕਲ ਹੋ ਜਾਣੀ ਹੈ। ਉਹਨਾਂ ਨੂੰ ਤਾਂ ਕੰਮ ਬੰਦ ਹੀ ਕਰਨਾ ਪੈਣਾ, ਕਿਉਂਕਿ ਰੇਟ ਵਧਣ ਨਾਲ, ਫੀਸਾਂ ਵਧਣ ਨਾਲ, ਜਿਹੜੀਆਂ ਸਰਕਾਰ ਨੇ ਵਧਾਈਆਂ ਗਈਆਂ ਫੀਸਾਂ ਹੈ, ਉਹਦੇ ਨਾਲ ਰੀਅਲ ਸਟੇਟ 'ਚ ਰੇਟ ਹੀ ਇੰਨੇ ਵੱਧ ਜਾਣੇ ਹੈ ਕਿ ਛੋਟਾ ਵਪਾਰੀ ਵੀ ਖਤਮ ਹੋ ਜਾਊਗਾ ਅਤੇ ਜਿਹੜਾ ਆਮ ਆਦਮੀ ਕੋਈ ਘਰ ਬਣਾਉਣਾ ਚਾਹੁੰਦਾ ਹੈ 50 ਗਜ, 100 ਗਜ, 125 ਗਜ ਦਾ, ਉਹਦੀ ਪਹੁੰਚ ਤੋਂ ਬਾਹਰ ਹੋ ਜਾਊਗਾ। ਉਹਦਾ ਜਿਹੜਾ ਘਰ ਬਣਾਉਣ ਦਾ ਸੁਪਨਾ ਉਹ ਚਕਨਾਚੂਰ ਹੋ ਜਾਊਗਾ।
ਮਾਵੀ ਸਾਹਿਬ, ਇੱਟਾਂ ਦੇ ਰੇਟ ਹੋਰ ਰੇਟ ਪਹਿਲਾਂ ਹੀ ਬੜੇ ਮਹਿੰਗੇ ਨੇ, ਫਿਰ ਕਿਵੇਂ ਚੱਲੂਗਾ ਕੰਮ ਇਹ?
ਦੇਖੋ, ਆਹ ਥੋੜ੍ਹੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਬਜਰੀ ਦੇ ਉੱਤੇ, ਜਿਹੜੀ ਹਿਮਾਚਲ ਤੋਂ ਬਜਰੀ ਆਉਂਦੀ ਹੈ, ਉਹਦੇ 'ਤੇ 3000 ਰੁਪਏ ਪਰ ਟਿੱਪਰ ਇਹਨਾਂ ਨੇ ਪਰਚੀ ਲਾਈ ਹੈ, ਜਿਹਦੇ ਨਾਲ 23 ਰੁਪਏ ਤੋਂ ਸਿੱਧਾ ਰੇਟ 29 ਰੁਪਏ ਫੁੱਟ 'ਤੇ ਜਾ ਪਹੁੰਚਿਆ। ਜਿਹੜਾ ਰੇਤਾ ਹੈ ਉਹ ਪੰਜਾਬ ਸਰਕਾਰ ਦੇ ਕੰਟਰੋਲ ਵਿੱਚ ਨਹੀਂ ਹੈ। ਭਾਵੇਂ ਸਰਕਾਰ ਕਹਿੰਦੀ ਹੈ ਕਿ ਰੇਤੇ ਦਾ ਰੇਟ 5.5 ਰੁਪਏ ਪ੍ਰਤੀ ਫੁੱਟ ਹੈ, ਪਰ ਜਿਹੜਾ ਮਾਰਕੀਟ ਦੇ ਵਿੱਚ ਅੱਜ ਰੇਤਾ ਮਿਲਦਾ ਉਹ 36 ਤੋਂ 38 ਰੁਪਏ ਫੁੱਟ ਮਿਲਦਾ, ਜਿਹੜਾ ਕਿ ਬਹੁਤ ਮਹਿੰਗਾ ਹੈ। ਆ ਪਿਛਲੇ ਦਿਨੀ ਇੱਟਾਂ ਦੇ ਰੇਟ ਦੇ ਵਿੱਚ ਵੀ ਬਹੁਤ ਵਾਧਾ ਹੋਇਆ। 1000 ਰੁਪਏ 1000 ਇੱਟ ਦੇ ਪਿੱਛੇ 1000 ਰੁਪਈਆ ਵਾਧਾ ਹੋਇਆ। ਜਿਹੜੀ 13,000 ਇੱਟ ਇੱਕ ਗੱਡੀ ਦੇ ਵਿੱਚ ਆਉਂਦੀ ਸੀ, ਉਹਦਾ ਸਿੱਧਾ 13,000 ਰੁਪਈਏ ਦਾ ਵਾਧਾ ਹੋਣ ਨਾਲ ਜਿਹੜੇ ਪ੍ਰਾਪਰਟੀ ਦੇ ਰੇਟ ਹੈ ਉਹਨਾਂ ਦੇ ਵਿੱਚ ਬਹੁਤ ਵੱਡਾ ਉਛਾਲ ਆਇਆ। ਲੋਕਾਂ ਨੂੰ ਘਰ, ਜਿੱਥੇ ਘਰ ਖਰੀਦਣਾ ਮੁਸ਼ਕਲ ਹੋ ਜਾਊਗਾ, ਉੱਥੇ ਵਪਾਰੀ ਨੂੰ ਵੀ ਕੰਮ ਕਰਨਾ ਮਾਰਕੀਟ ਦੇ ਵਿੱਚ ਔਖਾ ਹੋ ਜਾਊਗਾ, ਕਿਉਂਕਿ ਇੰਨੇ ਮਹਿੰਗੇ ਰੇਟਾਂ 'ਤੇ ਕਸਟਮਰ ਜਾਂ ਗਾਹਕ ਵੀ ਮਾਰਕੀਟ ਦੇ ਵਿੱਚ ਹੈ।
ਕਲੈਕਟਰ ਰੇਟਾਂ ਦੇ ਵਿੱਚ ਪਿੱਛੇ ਜਿਹੇ ਵੀ ਕਾਫੀ ਹੋਏ ਵਾਧਾ।
ਕਲੈਕਟਰ ਰੇਟ ਜਿਵੇਂ ਕਈ ਜਗ੍ਹਾ 5000 ਰੁਪਏ ਗਜ਼ ਸੀ, ਉਹਦੇ ਨਾਲ ਸਿੱਧਾ 15,000 ਰੁਪਏ ਗਜ਼ ਕਰਤਾ, ਤਿੰਨ ਗੁਣਾ ਵਾਧਾ ਹੋਇਆ। ਜਿੱਥੇ 15,000 ਰੁਪਏ ਗਜ਼ ਸੀ, ਉੱਥੇ 30,000 ਰੁਪਏ ਇਹਨਾਂ ਨੇ ਵਾਧਾ ਕਰਤਾ। ਜਿਵੇਂ ਹੁਣ ਮਿਊਨਿਸਪਲ ਕਮੇਟੀ ਦੀਆਂ ਜਿਹੜੀਆਂ NOC ਦੀਆਂ ਫੀਸਾਂ ਸੀਗੀਆਂ, ਡਿਵੈਲਪਮੈਂਟ ਚਾਰਜ ਸੀਗੇ, ਉਹ 1084 ਰੁਪਏ ਸੀਗੇ, ਲੇਕਿਨ ਸਿੱਧਾ ਇਹਨਾਂ ਨੇ 2100 ਦੇ ਕਰੀਬ ਵਾਧਾ ਕਰਤਾ। ਜਿਹੜਾ ਕਮਰਸ਼ੀਅਲ ਦਾ ਰੇਟ 4000 4200 ਸੀਗਾ, ਉਹ 6500 ਰੁਪਏ ਇਹਨਾਂ ਨੇ ਗਜ਼ ਦੇ ਉੱਤੇ ਵਧਾ ਤੇ। ਇਹ ਵਾਧਾ ਹੋਣ ਨਾਲ ਪੂਰੇ ਪੰਜਾਬ ਦੇ ਰੀਅਲ ਸਟੇਟ ਦਾ ਕੰਮ ਕਰਨ ਵਾਲੇ ਲੋਕਾਂ ਦੇ ਵਿੱਚ ਇੱਕ ਚਿੰਤਾ ਖੜ੍ਹੀ ਹੋ ਗਈ ਹੈ ਕਿ ਸਰਕਾਰ ਨੇ ਇੰਨਾ ਵਾਧਾ ਕਰਕੇ ਉਹਨਾਂ ਦਾ ਜਿਹੜਾ ਰੀਅਲ ਸਟੇਟ ਦਾ ਕੰਮ ਹੈ ਉਹਨੂੰ ਮਾਰਨ ਦਾ ਕੰਮ ਕੀਤਾ।
ਕੀ ਮੰਗ ਕਰਦੇ ਹੋ ਸਰਕਾਰ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਤੁਸੀਂ ਇਹ ਵਾਧੇ ਕੀਤੇ ਆ ਫੀਸਾਂ ਦੇ ਵਿੱਚ, ਇਹਨਾਂ ਨੂੰ ਵਾਪਸ ਲਓ, ਤਾਂ ਜੋ ਪੰਜਾਬ ਦੇ ਵਿੱਚ ਜਿਹੜੇ ਰੀਅਲ ਸਟੇਟ ਦਾ ਕੰਮ ਕਰਦੇ ਆ ਲੋਕ, ਉਹ ਸਮੂਥਲੀ ਕੰਮ ਕਰਨ ਔਰ ਪੰਜਾਬ ਦੇ ਜਿਹੜੇ ਖਜ਼ਾਨਾ ਉਹਦੇ ਵਿੱਚ ਜਿਵੇਂ ਪਹਿਲਾਂ ਵਾਧਾ ਹੋ ਰਿਹਾ ਉਵੇਂ ਵਾਧਾ ਹੋਵੇ ਅਤੇ ਰੀਅਲ ਸਟੇਟ ਦਾ ਕੰਮ ਵਧੀਆ ਚੱਲੇ। ਔਰ ਕੱਲ੍ਹ ਮੀਟਿੰਗ ਦੇ ਵਿੱਚ ਇਹ ਵੀ ਫੈਸਲਾ ਕੀਤਾ ਗਿਆ ਕਿ ਜੇ ਸਰਕਾਰ ਨੇ ਨਾ ਇਹਦੇ 'ਤੇ ਵਿਚਾਰ ਕਰਕੇ ਆਪਣਾ ਫੈਸਲਾ ਵਾਪਸ ਲਿਆ ਤਾਂ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਸੰਘਰਸ਼ ਵੀ ਹੋਊਗਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।